ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਗੈਂਗਸਟਰਾਂ ਤੇ ਵਾਰ ਤੇ ਯੁੱਧ ਨਸ਼ਾ ਵਿਰੁੱਧ ਕੈਂਪੇਨ ਹੈ ਉਹਦੇ ਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਅੱਜ ਆਪਰੇਸ਼ਨ ਪ੍ਰਹਾਰ ਦਾ ਸੈਕਿੰਡ ਡੇ ਦਾ ਫਸਟ ਡੇ ਹੈ ਉਸਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਇੱਕ ਨਾਰਕੋ ਆਰਮਸ ਜਿਹੜਾ ਮੋਡਿਊਲ ਆ ਬਸ ਕੀਤਾ ਇੰਟਰਨੈਸ਼ਨਲ ਬਾਰਡਰ ਦੇ ਉੱਪੋਂ ਜਿਹੜੇ ਵੈਪਨਸ ਤੇ ਹਿਰੋਇਨ ਦੀ ਸਮਗਲਿੰਗ ਕਰ ਰਿਹਾ ਵਾ ਡਰੋਨ ਇਹਦੇ ਚ ਪੰਜ ਦੋਸ਼ੀ ਫੜੇ ਨੇ ਤੇ 6 ਸੋਫਿਸਟੀਕੇਟਿਡ ਪਿਸਟਲ ਨੇ ਉਸ ਹੀ ਹਿਰੋਇਨ ਮਿਲੀ ਹੈ ਔਰ ਬਹੁਤ ਵੱਡੇ अमाउंट ਹੈਗਾ 1190000 ਡਰਗ ਮਨੀ ਇੱਕ ਜਿਹੜੀ ਹੁੰਡਾਈ ਕਾਰ ਹੈ ਉਹ ਵੀ ਬਰਾਮਦ ਕੀਤੀ ਗਈ ਹੈ ਇਹਦੇ ਚ ਜਿਹੜੇ 5 ਦੋਸ਼ੀ ਨੇ ਇਹਨਾਂ ਚੋਂ 4 ਇੱਕੋ ਪਿੰਡ ਦੇ ਨੇ ਰੋੜਾਂ ਵਾਲੀ ਪੀਐਸ ਕਰਿੰਡਾ ਅੰਮ੍ਰਿਤਸਰ ਰੂਰਲ ਦੇ ਔਰ ਇੱਕ ਰਾਣੀਕੇ ਦਾ ਹੈਗਾ ਇਹ ਸਾਰੇ ਪਿੰਡ ਬਿਲਕੁਲ ਬਾਰਡਰ ਦੇ ਉੱਤੇ ਨੇ ਔਰ ਪੁਰਾਣੀ ਬੈਕਗ੍ਰਾਉਂਡ ਕਾਫੀ ਹੈ ਨਾ ਵਿੱਚੋਂ ਜਿਹੜੇ ਮੇਨ ਹੈਗਾ ਸਿਮਰਨਜੀਤ ਮੰਨੂ ਰੋੜਾ ਵਾਲੀ ਪੀਐਸ ਘਰਿੰਡਾ ਇਹ ਦੇ ਖਿਲਾਫ ਦੋ ਮੁਕਦਮੇ ਪਹਿਲਾਂ ਦਰਜ ਨੇ ਹੀਰੋਇਨ ਦੇ ਔਰ ਜਿਹੜੀ ਟੋਟਲ ਰਿਕਵਰੀ ਇਸ ਕੇਸ ਦੇ ਵਿੱਚ ਹੋਈ ਹੈ 6 ਪਿਸਟਲ ਨੇ ਦੋ 9mm ਗਲੌਕ ਜਿਹੜੇ ਆਸਟਰੀਅਨ ਮੇਡ ਨੇ ਇੱਕ ਜ਼ਗਾਨਾ ਮੇਡ ਇਨ ਟਰਕੀ ਦੋ 32 ਬੋਰ ਦੇ ਨੇ 1.30 ਬੋਰ ਦਾ ਪਿਸਟਲ ਹੈ ਇਹ ਸਾਰੇ ਪਿਸਟਲ ਇਹਨਾਂ ਨੇ ਇਦਾਂ ਹੀ ਇਕੱਠੇ ਕੀਤੇ ਔਰ ਮੇਨ ਇੱਕ ਅੰਮੇ ਹੀ ਕਰ ਰਹੇ ਨੇ ਕਿ ਆਰਮਜ਼ ਐਂਡ ਆ ਨਾਰਕੋਟਿਕ ਜਿਹੜੀ ਮੰਗਾ ਕੇ ਔਰ ਬਾਰ-ਬਾਰ ਇਸ ਕੰਮ ਚ ਇਹਨਾਂ ਦੀ ਸ਼ਮੂਲੀਅਤ ਸਾਹਮਣੇ ਆਈ ਹੈ ਜਿਵੇਂ ਮੈਂ ਤੁਹਾਨੂੰ ਦੱਸਿਆ ਸਿਮਰਨਜੀਤ 24 ਸਾਲ ਦਾ ਹੈਗਾ ਟਰੱਕ ਡਰਾਈਵਰ ਸੀਗਾ ਦੁਬਈ ਦੇ ਵਿੱਚ ਇਹ ਉਸ ਤੋਂ ਬਾਅਦ ਆ ਕੇ ਨੇ ਕੰਮ ਕੀਤੇ 2025 ਦੋ ਮੁਕਦਮੇ ਦਰਜ ਆ ਕਰੰਡੇ ਥਾਣੇ ਚ ਇਹਦੇ ਖਿਲਾਫ ਹੀਰੋਇਨ ਦੇ ਮੋਲਕਦੀਪ ਐ ਰਣੀਕੇ ਦਾ ਇਹਦੇ ਖਿਲਾਫ ਇੱਕ ਕਿਲੋ ਹੀਰੋਇਨ ਦਾ ANTF ਵੱਲੋਂ ਪਰਚਾ ਦਰਜ ਹੈ ਤੇ ਛੋਟੇ ਕੁਆਂਟੀਟੀ ਦਾ ਇੱਕ ਹੈਗਾ ਕਰੰਡੇ ਦੇ ਵਿੱਚ ਗੁਰਪ੍ਰੀਤ ਗੋਪੀ ਹੈ ਇਹ ਬੇਲ ਆਊਟ ਹੈ 5 ਕਿਲੋ 64 ਗ੍ਰਾਮ ਆਪਾਂ ਫੜੀ ਸੀ ਛਾਡੇ ਦੇ ਵਿੱਚ ਉਸ ਕੇਸ 'ਚ ਵੀ ਇਹਦੀ ਸ਼ਮੂਲੀਅਤ ਹੋਈ ਸੀਗੀ 2024 'ਚ ਇਹ ਬੇਲ ਆਊਟ ਹੋਇਆ 11 25 ਨੂੰ ਇਹ ਸੁਖਰਾਜ ਜੋਗਾ ਹੈਗਾ ਵੀ ਲੇਬਰ ਦਾ ਕੰਮ ਕਰਦਾ ਇਹ ਵੀ 24 ਸਾਲ ਦਾ 사ਜਨ ਸਿੰਘ ਹੈ ਇਹ ਵੀ ਜਿਹੜਾ ਕਾਰਪੈਂਟਰ ਦਾ ਕੰਮ ਕਰਦਾ ਹੈ ਤੁ ਜੇ ਦੇਖਿਆ ਜਾਵੇ ਕਿ ਜਿਹੜੇ ਇਕਨੋਮਿਕਲੀ ਬਹੁਤੇ ਵੈਲ ਆਫ ਨਹੀਂ ਬਟ ਮੜੇ ਜਿਹੜੇ ਸਮਗਲਤ ਨੇ ਬਾਰ ਬਾਰ ਰਿਪੀਟ ਅਫੈਂਡਰ ਹੈਪਚੂਅਲ ਅਫੈਂਡਰ ਉਹਨਾਂ ਨਾਲ ਲੜ ਕੇ ਇਹਨਾਂ ਨੇ ਕੰਮ ਕੀਤਾ ਬੇਸਿਕਲੀ ਸਾਰਾ ਸਿਮਰਨਜੀਤ ਤੇ ਜਿਹੜਾ ਮੋਲਕਦੀਪ ਔਰ ਗੁਰਪ੍ਰੀਤ ਕੋਪੀ ਇਹ ਤਿੰਨ ਬੰਦੇ ਬਹੁਤ ਸਰਗਰਮ ਰਹੇ ਔਰ ਬਾਹਰ ਵੀ ਇਹਨਾਂ ਦੇ ਕਨੈਕਸ਼ਨਸ ਨੇ ਉਹਨਾਂ ਤੇ ਵੀ ਅਸੀਂ ਕੰਮ ਕਰ ਰਹੇ ਹਾਂ ਔਰ ਬੇਸਿਕਲੀ ਫਾਈਨੈਂਸ਼ੀਅਲ ਜਿਹੜਾ ਐਂਗਲ ਹੈ ਉਹ ਬੜਾ ਇੰਪੋਰਟੈਂਟ ਹੈ ਕਿਉਂਕਿ ਵੱਡਾ ਅਮਾਉਂਟ ਬੜੀ ਦੇਰ ਬਾਅਦ ਐਡਾ ਵੱਡਾ ਟਰੱਕਮਨੀ ਦਾ ਫੜਿਆ ਗਿਆ 12 ਲੱਖ ਦੇ ਕਰੀਬ ਹੈਗਾ ਇਹ 10 ਲਾਈਫ ਕੈਟਰੀਜਸ ਵੀ ਮਿਲੇ ਨੇ ਤੋਂ ਔਰ ਇਹਨਾਂ ਦੀ ਜਿਹੜੀ ਅਰੈਸਟ ਹੈ ਇਹਦੇ ਵਿੱਚ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਸਾਡੇ ਏਸੀਪੀ ਇਨਵੈਸਟੀਗੇਸ਼ਨ ਹਰਮਿੰਦਰ ਔਰ ਸ੍ਰੀਨਵੇਲਾ ਵੇਰੇਲਾ ਜੀ ਸਾਡੇ ਏਡੀਸੀਪੀ ਸ਼ਿਵਦਰਸ਼ਨ ਏਸੀਪੀ ਸਾਡੇ ਪਾਰਸ ਜੀ ਔਰ ਮੇਨ ਜਿਹੜਾ ਸਾਡੇ ਅਰ ਇਹਦੇ ਵਿੱਚ ਇਨਸਪੈਕਟਰ ਅਮਨ ਵਿੰਦਾਵਾ ਜਿਹੜੇ ਨੇ ਉਹਨਾਂ ਨੇ ਬਹੁਤ ਵਧੀਆ ਰੋਲ ਪਲੇ ਕੀਤਾ ਉਹਨਾਂ ਦੀ ਟੀਮ ਨੇ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀ ਔਰ ਮੇਰਾ ਮੰਨਣਾ ਹੈ ਕਿ ਇਹਦੇ ਨਾਲ ਬਹੁਤ ਵਧੀਆ ਸਾਨੂੰ ਏਰੀਆ ਦੇ ਵਿੱਚੋਂ ਜਿਹੜਾ ਨਾਰਕੋ ਆਰਮਜ਼ ਦਾ ਜਿਹੜਾ ਸਾਰਾ ਇਹ ਮੋਡਿਊਲ ਹੈ ਬਸਟ ਕੀਤਾ ਗਿਆ